ਸਤਿ ਸ਼੍ਰੀ ਅਕਾਲ ਦੋਸਤੋ ਚੈਨਲ ਰੀਅਲ ਪੰਜਾਬ ਨਿਊਜ਼ ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਹੁ ਜੀ ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਆ ਰਹੀ ਹੈ ਹੁਣੇ-ਹੁਣੇ ਬੈਂਕ ਚ ਖਾਤਾ ਰੱਖਣ ਵਾਲਿਆਂ ਦੇ ਲਈ ਆਈ ਵੱਡੀ ਖਬਰ ਖਬਰ ਨੂੰ ਅੰਤ ਤੱਕ ਦੇਖਣਾ ਵੀਡੀਓ ਨੂੰ ਲਾਈਕ ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੁਹਾਡਾ ਇੱਕ ਇੱਕ ਲਾਈਕ ਸਾਡੇ ਲਈ ਬਹੁਤ ਹੀ ਜ਼ਿਆਦਾ ਮੋਟੀਵੇਸ਼ਨ ਦਾ ਕੰਮ ਕਰਦਾ ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ ਦੋਸਤੋ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਜੀ ਹਾਂ ਈਐਸ ਬੈਂਕ ਅਤੇ ਆਈਸੀਆਈਸੀਆਈ ਬੈਂਕ ਨੇ ਸੇਵਿੰਗ ਅਕਾਊਂਟ ਨਾਲ ਜੁੜੇ ਨਿਯਮਾਂ 'ਚ ਬਦਲਾਅ ਕੀਤਾ ਹੈ ਇਹ ਨਿਯਮ ਸਰਵਿਸ ਚਾਰਜ ਨਾਲ ਜੁੜੇ ਹਨ ਜੀ ਹਾਂ ਤੇ ਸੇਵਿੰਗ ਐਕਸਕਲੂਸਿਵ ਜੈਸ ਸੇਵਿੰਗ ਸਿਲੈਕਟਸ ਮਿਲ ਕੋ ਦਿਖਾਤੇ ਬੰਦ ਕਰ ਦਿੱਤੇ ਜਾਣਗੇ ਸੇਵ ਅਕਾਊਂਟ ਪ੍ਰੋਚ ਘਟੋ ਘਟ ਬੈਲੈਂਸ 10000 ਰੁਪਏ ਹੋਵੇਗਾ ਨਾਲ ਹੀ ਚਾਰਜ ਅਧਿਕਤਮ ਸੀਮਾ ਵਧਾ ਕੇ 750 ਰੁਪਏ ਕਰ ਦਿੱਤੀ ਗਈ ਹੈ ਜੀ ਹਾਂ ਇਸ ਤੋਂ ਇਲਾਵਾ ਕੁਝ ਕਿਸਮ ਦੇ ਬੈਂਕ ਖਾਤੇ ਵੀ ਬੰਦ ਕਰਦੇ ਤੇ ਜਾਣਗੇ ICICI ਬੈਂਕ ਨੇ ਚੈੱਕ ਬਕਦ استعمال ਮਹਿੰਗਾ ਕਰ ਦਿੱਤਾ ਇਹ ਬਦਲੇ ਹੋਏ ਨਹੀਂ 1 ਮਈ ਤੋਂ ਲਾਗੂ ਹੋਣਗੇ ਜੇਕਰ ਤੁਹਾਡਾ ਇਨ੍ਹਾਂ ਦੋਵਾਂ ਬੈਂਕਾਂ 'ਚ ਕਿਸੇ ਇੱਕ ਬੈਂਕ 'ਚ ਖਾਤੇ ਤਾਂ ਬਦਲੇ ਹੋਏ ਨਿਯਮ ਨੂੰ ਜ਼ਰੂਰ ਜਾਣ ਲਵੋ ਜੀ ਹਾਂ ਨਾਲ ਹੀ ਸੇਵਿੰਗ ਅਕਾਊਂਟ Pro Plus Yes ਸੇਵਿੰਗ ਅਕਾਊਂਟ ਤੇ Yes Respect ਸੇਵਿੰਗ ਅਕਾਊਂਟ ਵਿੱਚ ਮਿਨੀਮਮ ਬੈਲੈਂਸ 25000 ਰੁਪਏ ਰੱਖਣਾ ਹੋਵੇਗਾ ਇਨ੍ਹਾਂ ਖਾਤਿਆਂ ਵਿੱਚ ਚਾਰਜੀ ਦੀ ਅਧਿਕਤਮ ਸੀਮਾ ਵਧ ਕੇ 750 ਰੁਪਏ ਕਰ ਦਿੱਤੀ ਗਈ ਹੈ ਵੀਡੀਓ ਦੇਖਣ ਲਈ ਤੁਹਾਡਾ ਤਾਂ